ਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਤਹਿਤ ਹੀ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੇ ਵੀ ਪ੍ਰਾਪਰਟੀ ਫ੍ਰੀਜ਼ਿੰਗ ਦੇ ਕੇਸਸ ਹੈ ਉਹ ਪਰਸਿਊ ਕੀਤਾ ਜਾ ਰਹੇ ਹਨ ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਰੈਜ਼ੀਡੈਂਟ ਆਫ ਮੋਦੇ ਤੇ ਜਤਿੰਦਰ ਸਿੰਘ ਉੱਤਰ ਜੈਮਲ ਸਿੰਘ ਵਾਸੀ ਮੋਦੇ ਇਹਨਾਂ ਦੇ ਕੇਸ ਜਿਹੜੇ ਹੈ ਫ੍ਰੀਜ਼ਿੰਗ ਆਫ ਪ੍ਰਾਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਉਹ ਫ੍ਰੀਜ਼ ਕੀਤੀ ਹੈ ਇਹਨਾਂ ਤੇ ਐਫ ਆਈ ਆਰ ਨੰਬਰ 162 2024 ਦੀ ਜਿਹੜੀ ਹੈ ਉਹ ਕ੍ਰਿੰਡਾ ਥਾਣੇ ਵਿਖੇ ਦਰਜ ਹੈ ਜਿਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੇਰੋਂ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ ਇਸੇ ਲੜੀ ਦੇ ਤਹਿਤ ਜਿਹੜਾ 24 ਦੇ ਵਿੱਚ ਹੈ 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਬਲਾ ਕੇ ਜੋ ਕਿ 37 ਕਰੋੜ ਹੈ ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪ੍ਰੋਕਸੀਮੇਟ ਹੋ ਚੁੱਕੀ ਹੈ ਇਸੇ ਲੜੀ ਦੇ ਤਹਿਤ ਹੋਰ ਵੀ ਕਾਨੂੰਨ ਜਾਰੀ ਹੈਗਾ ਐਨਡੀਪੀਐਸ ਐਕਟ ਦੇ ਅਧੀਨ 68 ਐਫ ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫ੍ਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ ਥੈਂਕ ਯੂ ਸਰ ਇਹ ਵੀ ਕਿ 500 ਗ੍ਰਾਮ ਤੋਂ ਵੱਧ ਕੀਤੀ ਗਈ ਹੈ ਮਣੀ ਲੋ ਇਹ ਮਸੀ ਇਹਨਾਂ ਨੇ ਜਿਹੜੀ ਪਹਿਲਾਂ ਕਾਰੋਬਾਰ ਕੀਤਾ ਸੀਗਾ ਉਹ ਹੈ ਗਰੂਨੇਜ ਕੀ ਦੇਖੋ ਜੀ ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਂਦੀ ਕੇਸਸ ਦਰਜ ਹੁੰਦੇ ਨੇ ਏਵਿਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆਪ ਆਂਦਾ ਤੇ ਕਈ ਕੰਪਲਿਕੀਸ਼ਨਸ ਹੁੰਦੀਆਂ ਨੇ ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ-ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68 ਐਫ ਦੇ ਅਧੀਨ ਐਨਡੀਪੀਐਸ ਐਕਟ ਚ ਕਾਰਵਾਈ ਹੋਏਗੀ ਕ੍ਰਾਸ ਬੋਰਡ ਇਹ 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 ਜਾਂਚ ਚੱਲ ਰਹੀ ਹੈ ਜੀ ਸਾਰੇ ਚੱਲ ਰਹੀ ਜਦੋਂ ਆਪ ਨੂੰ ਕਿਸ ਨਾਲ ਲਈ ਪੁੱਛਦੇ ਜਿਹੜਾ ਇਹ ਵੈਪਨ ਸੀਗਾ ਇਹ ਉਸ ਪਰਚੇ ਦੇ ਵਿੱਚ 2000 ਜੁਲਾਈ ਦੇ ਵਿੱਚ 2 ਜੁਲਾਈ 2024 ਦੇ ਵਿੱਚ ਪਰਚਾ ਦਰਜ ਹੋਇਆ ਉਹਦੇ ਵਿੱਚ ਰਿਕਵਰੀ ਹੋਈ ਸੀ ਉਸ ਦਿਨ ਸਰ ਤੁਸੀਂ ਹੈਵਿੰਗ ਬਿਲਕੁਲ ਜੀ ਉਹ ਅੰਡਰ ਪ੍ਰੋਸੈਸ ਹੈ ਜੀ ਕਈ ਕੇਸਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ ਤੇ ਅਸੀਂ ਜਿਹੜਾ ਹੈ ਕੇਸਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਜੀ ਜਮੀਨ ਵੀ ਜੀ ਇਹਦੇ ਵਿੱਚ ਜਿਹੜਾ ਹੈਗਾ ਰੈ residențial ਹਾਊਸਸ ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ ਦੇਖੋ ਜੀ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਇਹਨਾਂ ਦੇ ਰੈ residențial ਜਿੱਥੇ-ਜਿੱਥੇ ਹੈ ਜਿਵੇਂ ਕਿ Osium ਫੈਕਟਰੀ ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਰਹੇ ਇੱਕੋ ਬੰਦਾ ਜਿੱਦ ਕੋ 37 ਮੀਟਰ ਨਹੀਂ ਨਹੀਂ ਇਹ ਟੋਟਲ ਜਿਹੜਾ ਹੈਗਾ ਜੀ ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ ਜਿਹੜੇ ਮੁਜ਼ਰਮ ਸੀ ਸਾਡੇ ਉਹ ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝੇ ਤੌਰ ਤੇ ਹੈ ਜੀ ਇੱਕੋ ਪਰਿਵਾਰ ਜੀ ਜੀ ਇੱਕ ਕੁਝ ਕੁਝ ਜਿਹੜ ਤੇ ਬਾਕੀ ਆ ਆਪਸ ਦੇ ਵਿੱਚ ਇੰਟਰਲਿਕਟ ਨੇ ਜੀ ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ جاری ਹੈ ਇਹਦੇ ਵਿੱਚ ਜੋ ਵੀ ਆਏਗਾ ਬੰਦਾ ਉਹ ਉਸਦੇ ਜਿਹੜਾ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਏਗੀ ਜਿਹੜੇ ਰੈ residențial ਪ੍ਰੋਪਰਟੀ ਜੀ ਬਾਦੂ ਉਹ ਬੰਦੇ ਜਿਹਨਾਂ ਦੱਸਦੇ ਉਹ ਰਹਿ ਸਕਦੇ ਜਾਂ ਨਹੀਂ ਦੇਖੋ ਜੀ ਫ੍ਰੀਜ਼ਿੰਗ ਆਫ ਪ੍ਰੋਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੌਰਟਗੇਜ ਕਰ ਸਕਦੇ ਸਰ ਮੇਨ ਅਕਿਊਜ਼ ਕੋਣ ਹੈ ਇਹਦੇ ਵਿੱਚ ਇਹਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਕੰਪੀਟੈਂਟ ਅਥਾਰਟੀ ਨੇ ਕਦੋਂ ਵੀ ਜੀ ਇਹ ਮੋਦੇ ਪਿੰਦੇ ਨੇ ਜੀ ਕਦੋਂ ਭੇਜਿਆ ਸੀ ਕੇਸ ਕੰਪੀਟੈਂਟ ਤੁਹਾਡੇ ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਤੁਹਾਡੀ ਗੱਲ ਹੋਈ ਕਿ ਉਹਨਾਂ ਨੂੰ ਆ ਕੇ ਤੁਸੀਂ ਕੀਤਾ ਹੋਵੇ ਕਿ ਨਹੀਂ ਸਾਨੂੰ ਜਲਦੀ ਚਾਹੀਦਾ ਹੈ ਜੀ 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 ਇਹ ਇਹ ਕਾਫੀ ਕੇਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ ਅਸੀਂ ਜਿੰਨੇ ਵੀ ਕੇਸ ਸਾਡੇ ਅਸੀਂ ਇਸ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ ਜਿਹੜੇ ਕੰਪੀਟੈਂਟ ਅਥਾਰਟੀ ਹੈ ਉਹ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਹੈ ਉੱਥੇ ਇੱਕ ਆਈਆਰਐਸ ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ ਜਿਨ੍ਹਾਂ ਕੋਲ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜੇ ਇਹਦੇ ਵਿੱਚ ਮੁਲਾਜ਼ਮ ਮੁਲਜ਼ਮ ਹੁੰਦਾ ਹੈਗਾ ਉਹਨੂੰ ਵੀ ਉਹ ਕਾਲ ਕਰਦੇ ਨੇ ਜੇ ਉਹ ਨਹੀਂ ਆਉਂਦਾ ਤਾਂ ਐਕਸਪਰਟ ਟੀਓ ਦੇ ਖਿਲਾਫ ਜਿਹੜਾ ਹੈਗਾ ਆਰਡਰ ਪਾਸ ਕੀਤਾ ਜਾਂਦਾ ਹੈ ਸੋ ਇਹ process ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ ਐ ਇਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰੋਪੋਜ਼ਲਸ ਹੈਗੇ ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਣਗੇ ਕਾਫੀ ਸਾਡਾ ਟੀਮ ਜਿਹੜੀਆਂ ਹੈਗੀਆਂ ਹੁਣ ਵੀ ਲੱਗਿਆ ਹੋਈਆਂ ਨੇ ਤੇ ਇਹਨਾਂ ਤੇ ਸਾਡੀ ਨਜ਼ਰ ਸੀ ਬੇਸਿਕਲੀ ਤਾਂ ਇਹਨਾਂ ਦਾ ਜੋ ਹੈ ਖੇਤੀਬਾੜੀ ਦਿਖਾਇਆ ਗਿਆ ਹੈ ਨਾ ਵੱਲੋਂ ਤੇ ਨਾਲ ਦੀ ਨਾਲ ਇਹ ਕੋਈ ਨਾ ਕੋਈ ਐਨਸਿਲਰੀ ਵਰਕ ਜਿਹੜੇ ਹੈ ਉਹ ਵੀ ਕਰਦੇ ਹੁੰਦੇ ਆ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਜਿਹੜਾ ਮੁਜਰਮ ਹੈ ਜੋ ਅਕਿਊਜ਼ਡ ਹੈ ਉਸ ਦੀ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਦੇ ਆਂ ਆਈਡੈਂਟੀਫਿਕੇਸ਼ਨ ਤੋਂ ਬਾਅਦ ਉਸ ਦੀ ਜਿਹੜੀ ਈਵੈਲੂਏਸ਼ਨ ਹੈ ਉਹ ਇੱਕ ਅਥੋਰਾਈਜ਼ਡ ਏਜੰਸੀ ਜਾਂ ਪਰਸਨ ਜਿਹੜਾ ਹੁੰਦਾ ਹੈ ਉਸ ਤੋਂ ਕਰਵਾ ਲੈਂਦੇ ਆਂ ਨਹੀਂ ਇਹਨਾਂ ਇਹ ਕੰਪੀਟੈਂਟ ਅਥਾਰਟੀ ਦੀ ਇਜਾਜ਼ਤ ਤੋਂ ਬਗੈਰ ਕੁਝ ਵੀ ਜਿਹੜਾ ਹੈ ਪ੍ਰਾਪਰਟੀ 'ਚ ਲੈਣ ਦੇਣ ਉਹਦੀ ਸੇਲ ਉਹਦੀ ਪਰਚੇਸ ਜੋ ਵੀ ਤੁਸੀਂ ਕਹੋ ਮਾਰਗੇਜ ਕੋ ਉਹ ਨਹੀਂ ਹੋ ਸਕਦਾ